ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਉਹ ਲੱਕੜਹਾਰਾ ਚਲੇ ਗਿਆ ਬੜਾ ਖੁਸ਼ ਵੀ 50 ਕਿੱਲੇ ਦਾ ਬਾਗ ਰਾਜੇ ਨੇ ਮੈਨੂੰ ਦੇ ਦਿੱਤਾ। ਉਹਦੇ ਕੱਪੜੇ ਵੀ ਪਾਟੇ ਸਨ, ਜੁੱਤੀ ਵੀ ਨਹੀਂ ਸੀ ਪੈਰਾਂ ਦੇ ਵਿੱਚ। ਰਾਜੇ ਨੇ ਉਹਨੂੰ ਚੰਗੇ ਕੱਪੜੇ ਦਿੱਤੇ, ਬਾਗ ਦਿੱਤਾ ਤੇ ਘੋੜਾ ਵੀ ਦਿੱਤਾ। ਕੋਈ 2-3 ਸਾਲਾਂ ਦੇ ਵਿੱਚ ਉਹ ਲੱਕੜਹਾਰਾ ਰਾਜੇ ਦੇ ਦਰਬਾਰ ਦੇ ਵਿੱਚ ਪਹੁੰਚਿਆ। ਰਾਜੇ ਨੂੰ ਕਹਿੰਦਾ, ਰਾਜਨ ਮੇਰੀ ਮਦਦ ਕਰੋ। ਉਹ ਰਾਜਾ ਕਹਿੰਦਾ, ਪ੍ਰੇਮੀਆ ਤੇਰੀ ਕੀ ਮਦਦ ਕਰੀਏ? 50 ਕਿੱਲੇ 'ਚ ਬਾਗ ਦਿੱਤਾ ਸੀ ਤੈਨੂੰ, ਵੀ ਉਹਦੇ ਵਿੱਚ ਜੋ ਹੈਗਾ ਫਾਇਦਾ ਲਈ ਜਾ ਉਹਦਾ। ਇਸ ਦੇਹੀ ਕੋ ਸਿਮਰੈ ਦੇਵ, ਸਾ ਦੇਹੀ ਭਜ ਭਜੋ ਗੋਬਿੰਦ ਭੂਲ ਮਤ ਜਾਓ, ਮਾਨਸ ਜਨਮ ਕਾ ਏਹੀ ਲਾਹੋ। ਚਾਰ, ਦੋ ਹੱਥ ਦਿੱਤੇ ਮਹਾਰਾਜ ਨੇ, ਦੋ ਪੈਰ ਦਿੱਤੇ, ਦੋ ਅੱਖਾਂ ਦਿੱਤੀਆਂ, ਦੋ ਕੰਨ ਦਿੱਤੇ। ਮਹਾਰਾਜ ਕਹਿੰਦੇ ਨਾਮ ਜਪ, ਅੰਤਰ ਗੁਰ ਆਰਾਧਨਾ, ਜਿਹਵਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ, ਸ਼ਰਵਣੀ ਸੁਣਨਾ ਗੁਰ ਨਾਉ, ਸਤਿਗੁਰ ਸੇਤੀ ਰਤਿਆ, ਦਰਗਹਿ ਪਾਈਐ ਠਾਉ। ਦਰਗਹਿ ਮਿਲਦਾ ਥਾਉ ਗੁਰਾਂ ਦੇ ਨਾਲ ਰਤਿਆਂ, ਗੁਰਾਂ ਨਾਲ ਰਤਿਆਂ। ਦਰਗਹਿ ਮਿਲਦਾ ਥਾਉ ਗੁਰਾਂ ਦੇ ਨਾਲ ਰਤਿਆਂ, ਗੁਰਾਂ ਨਾਲ ਰਤਿਆਂ।
ਸਤਿਗੁਰ ਸੇਤੀ ਰਤਿਆ ਦਰਗਹਿ ਪਾਈਐ ਠਾਉ। ਉਹ ਹੁਣ ਲੱਕੜਹਾਰਾ ਚਲੇ ਗਿਆ, 2 ਸਾਲਾਂ ਬਾਅਦ ਉਹ ਫਿਰ ਵਾਪਸ ਆ ਗਿਆ। ਰਾਜੇ ਨੂੰ ਕਹਿੰਦਾ, ਰਾਜਨ, ਮੇਰੀ ਮਦਦ ਕਰੋ ਕੁਛ। ਰਾਜਾ ਬੜਾ ਹੈਰਾਨ ਹੋਇਆ ਵੀ ਇਹਦੇ ਕੱਪੜੇ 2 ਸਾਲ ਪਹਿਲਾਂ ਵੀ ਪਾਟੇ ਸੀ ਤੇ ਹੁਣ ਵੀ ਪਾਟੇ, ਪੈਰੀਂ ਜੁੱਤੀ ਪਹਿਲਾਂ ਵੀ ਨਹੀਂ ਸੀ ਤੇ ਹੁਣ ਵੀ ਨਹੀਂ ਹੈ। ਕਮਾਲ ਹੋ ਗਈ। ਉਹ ਰਾਜਾ ਕਹਿੰਦਾ ਵੀ ਕੀ ਹੋਇਆ? ਜਿਹੜਾ ਤੈਨੂੰ ਬਾਗ ਦਿੱਤਾ ਸੀ ਮੈਂ, ਤੂੰ ਉਹਦਾ ਲਾਹਾ ਨਹੀਂ ਲਿਆ? ਲੱਕੜਹਾਰਾ ਕਹਿੰਦਾ ਵੀ, ਕਹਿੰਦਾ, ਰਾਜਨ, ਜਿਹੜਾ ਬਾਗ ਤੁਸੀਂ ਦਿੱਤਾ ਸੀ ਨਾ, ਉਹ ਬਾਗ ਮੁੱਕ ਗਿਆ, ਖਤਮ ਹੋ ਗਿਆ। ਰਾਜਾ ਕਹਿੰਦਾ, ਬਾਗ ਕਿਵੇਂ ਮੁੱਕ ਗਿਆ? ਉਹ ਤਾਂ ਤੇਰੀ ਕਈ ਪੀੜ੍ਹੀਆਂ ਕੋਲੋਂ ਨਹੀਂ ਸੀ ਉਹਦੇ ਪੈਸੇ ਮੁੱਕਦੇ। ਕਹਿੰਦੇ, ਤੂੰ ਬਾਗ ਦਾ ਕੀਤਾ ਕੀ? ਕਹਿੰਦਾ ਜੀ, ਮੈਂ ਤਾਂ ਨਾ ਉਸ ਬਾਗ ਦੇ ਵਿੱਚੋਂ ਲੱਕੜ ਵੱਢ ਵੱਢ ਕੇ ਤੇ ਕੋਲੇ ਬਣਾ ਬਣਾ ਕੇ ਵੇਚ ਦਿੱਤੀ। ਉਹ ਰਾਜਾ ਕਹਿੰਦਾ, ਮੂਰਖਾ, ਉਹ ਆਮ ਲੱਕੜ ਨਹੀਂ ਸੀ, ਉਹ ਤਾਂ ਚੰਦਨ ਦਾ ਬਾਗ ਸੀ, ਉਹਦੇ ਕੋਲੇ ਥੋੜ੍ਹੀ ਬਣਾਉਣੇ ਸੀ। ਫਰੀਦਾ, ਚਾਰ ਗਵਾਇਆ ਹੰਢ ਕੇ, ਚਾਰ ਗਵਾਇਆ ਸਮ, ਲੇਖਾ ਰੱਬ ਮੰਗੇਸੀਆ, ਤੂੰ ਆਇਓ ਕਿਹੜੇ ਕੰਮ। ਸਾਨੂੰ ਮਨੁੱਖਾ ਜਨਮ ਮਿਲਿਆ ਹੈ ਨਾਮ ਜਪਣ ਵਾਸਤੇ। ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਣ ਪਾਈਐ।
ਕਰੋ ਬੇਨਤੀ ਸੁਣ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ, ਈਹਾ ਖਾਟ ਚਲੋ ਹਰਦਾਹ, ਆਗੇ ਬਸਨ ਸੁਹੇਲਾ। ਉਹ ਰਾਜਾ ਕਹਿੰਦਾ, ਕਹਿੰਦੇ ਉਸ ਬਾਗ ਦੀ ਕੋਈ ਲੱਕੜ ਹੈਗੀ ਤੇਰੇ ਕੋਲ? ਕਹਿੰਦਾ ਹਾਂ, ਮੇਰਾ ਘੁਲਾੜਾ, ਇਹਦੇ ਵਿੱਚ ਉਹ ਲੱਕੜ ਦਸਤਾ ਪਾਇਆ ਹੋਇਆ। ਕਹਿੰਦਾ ਜਾ ਇਹਨੂੰ ਵੇਚ ਕੇ ਆ। ਜਦੋਂ ਵੇਚਣ ਗਿਆ ਤੇ ਬੜੀ ਕੀਮਤ ਮਿਲੀ, ਮੱਥੇ ਤੇ ਹੱਥ ਮਾਰ ਕੇ ਰੋ ਪਿਆ। ਇਸੇ ਤਰ੍ਹਾਂ ਮਨਮੁਖ ਬੰਦਾ ਜਦੋਂ ਜੀਵਨ ਬੀਤ ਜਾਂਦਾ ਹੈ, ਮੱਥੇ ਤੇ ਹੱਥ ਮਾਰ ਕੇ ਰੋਂਦਾ ਹੈ। ਮਨ ਅੰਧੇ ਜਨਮ ਗਵਾਇਆ। ਸਾਰੇ ਕਹੋ, ਮਨ ਅੰਧੇ ਜਨਮ ਗਵਾਇਆ। ਰੈਣ ਗਵਾਈ ਸੋਏ ਕਾ ਦਿਵਸ ਗਵਾਇਆ ਕਾਹੇ। ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਜਿਹੜੇ ਕੌਡੀਆਂ ਖਰੀਦਣ ਵਾਲੇ, ਲਾਲਾਂ ਦੀ ਨਾ ਸਾਰ ਜਾਣਦੇ। ਕੌਡੀਆਂ ਖਰੀਦਣ ਵਾਲੇ, ਲਾਲਾਂ ਦੀ ਨਾ ਸਾਰ ਜਾਣਦੇ। ਫਰੀਦਾ, ਮੌਤੇ ਦਾ ਬੰਨਾ ਏਵੈ ਦਿਸੈ ਜਿਉ ਦਰਿਆਵੈ ਘਾਹ। ਅੱਗੇ ਦੋਜ਼ਖ ਤਪਿਆ ਹੂਰ ਪਵੈ ਗਾਹ। ਇਕ ਨਾ ਅਨੁਸਰ ਸੋਝੀਐ, ਇਕ ਫਿਰਦੇ ਬੇਪਰਵਾਹ। ਅਮਲ ਜੇ ਕੀਤੇ ਦੁਨੀ ਵਿੱਚ ਸੇ ਦਰਗਹਿ ਉਗਾਹ। ਇੱਕ ਗੁਰਮੁਖ ਹੁੰਦਾ, ਇੱਕ ਮਨਮੁਖ ਹੁੰਦਾ ਹੈ। ਗੁਰਮੁਖ ਉਹ ਜਿਹੜਾ ਗੁਰੂ ਦੀ ਮੱਤ ਧਾਰਨ ਕਰਦਾ, ਮਨਮੁਖ ਉਹ ਜਿਹੜਾ ਆਪਣੇ ਮਨ ਦੇ ਪਿੱਛੇ ਲੱਗਦਾ ਹੈ। ਬੀਬੀ ਸਰਬਜੀਤ ਕੌਰ ਜੀ ਜੋ ਕਿ ਗੁਰੂ ਵਾਲੇ ਸਨ, ਖੰਡੇ ਬਾਟੇ ਦਾ ਅੰਮ੍ਰਿਤ ਛਕਿਆ ਸੀ। ਕਬੀਰ ਜੀ ਕਹਿੰਦੇ, ਜਮ ਕਾ ਠੇਂਗਾ ਬੁਰਾ ਹੈ। ਸਾਰੇ ਕਹਿੰਦੇ, ਜਮ ਕਾ ਠੇਂਗਾ ਕਬੀਰ ਜੀ ਕਹਿੰਦੇ, ਜਮਾਂ ਦੀ ਮਾਰ ਹੈ ਤੇ ਬਹੁਤ ਬੁਰੀ।
ਬੁਰਾ ਹੈ।
ਕਹਿੰਦੇ, ਜੇ ਪੂਰੇ ਗੁਰੂ ਦੀ ਸ਼ਰਨ ਵਿੱਚ ਜਾਈਏ ਤੇ ਪੂਰਾ ਗੁਰੂ ਬਚਾ ਲਿਆ ਕਰਦਾ ਹੈ। ਜਮ ਕਾ ਠੇਂਗਾ ਬੁਰਾ ਹੈ, ਕੋ ਨਹੀਂ ਸਹਿਆ ਜਾਏ। ਏਕ ਜੋ ਸਾਧੂ ਮੋਰ ਮਿਲੇ, ਤਿਨ ਦੀਆ ਆਂਚਲ ਬੀਬੀ ਨੇ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ ਸੀ।
ਲਾਏ।
ਸਤਿਗੁਰੂ ਪਾਤਸ਼ਾਹ ਕਿਰਪਾ ਕਰਦੇ ਨੇ, ਕਹਿੰਦੇ ਜਿਹੜੇ ਗੁਰੂ ਵਾਲੇ ਹੁੰਦੇ, ਨਾਮ ਜਪਦੇ, ਬਾਣੀ ਪੜ੍ਹਦੇ, ਸੇਵਾ ਸਿਮਰਨ ਕਰਦੇ, ਸੱਚ ਦੇ ਰਾਹ ਤੇ ਚੱਲਦੇ ਨੇ, ਉਹਨਾਂ ਤੇ ਕਿਰਪਾ ਹੋ ਜਾਂਦੀ। ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ ਸੱਚਾ ਪਿੜ ਮੱਲਿਆ। ਬੀਬੀ ਸਰਬਜੀਤ ਕੌਰ ਜੀ ਆ ਇੱਥੋਂ ਦੇਖੋ ਤੁਸੀਂ, ਪਿੰਡ ਵਡਾਲੇ ਤੋਂ ਧੀਣਾ ਪਿੰਡ ਸਾਡਾ ਕਿੰਨੀ ਦੂਰ ਹੈ। ਧੀਣੇ ਤੋਂ ਆਏ ਅਸੀਂ, ਹੋਣਾ ਕੋਈ 7-8 ਕਿਲੋਮੀਟਰ, 10 ਹੋਣਾ ਹੈ। ਅੱਜ ਤੋਂ 20 ਸਾਲ ਪਹਿਲੀ ਗੱਲ ਹੈ, ਬੀਬੀ ਨੇ ਇੱਥੋਂ ਤੁਰਨਾ ਤੇ ਤੁਰਦੀ ਨੇ ਧੀਣੇ ਚਲੇ ਜਾਣਾ, ਉੱਥੇ ਸੇਵਾ ਕਰਕੇ ਫੇਰ ਤੁਰਦੀ ਨੇ ਵਾਪਸ ਆ ਜਾਣਾ। ਸਤਿਗੁਰ ਕੀ ਸੇਵਾ ਸਫਲ ਹੈ। ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਣ ਹਉਮੈ ਵਿੱਚੋਂ ਜਾਏ। ਇਹੋ ਜਿਹੀ ਰੂਹਾਂ ਤੋਂ ਨਾ ਸਿੱਖਿਆ ਲੈਣੀ ਚਾਹੀਦੀ ਹੈ। ਗੁਰਮੁਖ ਸੱਚੀ ਦਰਗਾਹ ਨੂੰ ਜਾਵੇ, ਜਨਮ ਸਵਾਰੇ ਆਪਣਾ। ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ ਸੱਚਾ ਪਿੜ ਮਲਿਆ। ਇਹ ਜੀਵਨ ਦੀ ਰਚਨਾ ਹੀ ਕੁਛ ਇਸ ਤਰ੍ਹਾਂ ਦੀ ਹੈ, ਕੁਝ ਸਮੇਂ ਬਾਅਦ ਇਹ ਸਰੀਰ ਵਾਪਸ ਲੈ ਲਿਆ ਜਾਂਦਾ ਹੈ। ਜੈਸੇ ਜਲ ਤੇ ਬੁਦਬੁਦਾ, ਸਾਰੇ ਕਹੋ, ਜੈਸੇ ਜਲ ਤੇ ਬੁਦਬੁਦਾ, ਉਪਜੈ ਬਿਨਸੈ ਨੀਤ, ਜਗ ਰਚਨਾ ਤੈਸੇ ਰਚੀ, ਕਹੋ ਨਾਨਕ ਸੁਣ ਮੀਤ।
ਤੇ ਅਸੀਂ ਅਰਦਾਸ ਕਰਦੇ ਸੰਤ ਬਾਬਾ ਮਾਨ ਸਿੰਘ ਜੀ ਦੇ ਪਰਿਵਾਰ ਵੱਲੋਂ ਬੀਬੀ ਸੁਰਜੀਤ ਕੌਰ ਜੀ ਨੂੰ ਸਤਿਗੁਰ ਪਾਤਸ਼ਾਹ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਿਸ਼ ਦੇਣ। ਸੰਬਤ ਸਾਹਾ ਲਿਖਿਆ ਮਿਲ ਕਰ ਪਾਵੋ ਤੇਲ, ਦੇਹੁ ਸੱਜਣ ਅਸੀਸੜੀਆਂ ਜੋ ਹੋਵੇ ਸਾਹਿਬ ਸਿਉ ਮੇਲ। ਤੇ ਪਿੱਛੇ ਸਾਰੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨ। ਇੱਕ ਸ਼ਾਇਰ ਕਹਿੰਦਾ ਹੈ, ਮਾਂ ਵਰਗਾ ਪਰਛਾਵਾਂ ਬੂਟਾ ਮੈਨੂੰ ਨਜ਼ਰ ਨਾ ਆਵੇ, ਲੈ ਕੇ ਜਿਸ ਤੋਂ ਛਾਂ ਉਧਾਰੀ ਰੱਬ ਨੇ ਸਵਰਗ ਬਣਾਏ। ਬਾਕੀ ਕੁੱਲ ਦੁਨੀਆ ਦੇ ਬੂਟੇ ਜਲ ਸੁੱਕਿਆਂ ਮੁਰਝਾਉਂਦੇ, ਪਰ ਫੁੱਲਾਂ ਦੇ ਮੁਰਝਾਇਆਂ ਇਹ ਬੂਟਾ ਸੁੱਕ ਜਾਏ। ਘਰ ਦੇ ਵਿੱਚ ਬੱਚਿਆਂ ਨੂੰ, ਪਰਿਵਾਰ ਨੂੰ ਕੋਈ ਤਕਲੀਫ ਆਵੇ, ਮਾਂ ਦਿਲ ਛੱਡ ਦਿੰਦੀ ਹੈ, ਸਾਰੇ ਪਰਿਵਾਰ ਦਾ ਖਿਆਲ ਰੱਖਦੀ ਹੈ, ਅਰਦਾਸ ਕਰਦੀ ਹੈ, ਪਰ ਰੱਬ ਦੀ ਰਜ਼ਾ ਦੇ ਅੱਗੇ ਅਸੀਂ ਕੁਝ ਕਰ ਨਹੀਂ ਸਕਦੇ। ਹੁਕਮ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ। ਸੋ ਜਿੰਨੇ ਵੀ ਅਸੀਂ ਸਾਰੇ ਪਹੁੰਚੇ ਨਾ, ਆਓ ਵਾਰੀ ਸਿਰ ਸਿਮਰਨ ਕਰਨਾ 2 ਮਿੰਟ। ਪਹਿਲੇ ਹਿੱਸੇ 'ਚ ਦਾਸ ਬੋਲੇਗਾ, ਦੂਸਰੇ ਹਿੱਸੇ 'ਚ ਸਾਰੇ ਭਾਈਆਂ ਨੇ ਬੋਲਣਾ। ਬੀਬੀਓ ਖਿਆਲ ਕਰੋ, ਗੱਲਾਂ ਘਰੇ ਜਾ ਕੇ ਕਰ ਲਿਓ। ਤੀਜੇ ਹਿੱਸੇ ਵਿੱਚ ਬੀਬੀਆਂ ਨੇ ਬੋਲਣਾ ਸਾਰੀਆਂ। ਵਿਛੜੀ ਰੂਹ ਦੇ ਨਿਮਿਤ 2 ਮਿੰਟ ਸਿਮਰਨ ਕਰਨਾ ਹੈ। ਦੂਰੋਂ ਨੇੜਿਓਂ ਸੰਗਤ ਪਹੁੰਚੀ ਹੈ ਤੇ ਸਤਿਕਾਰਯੋਗ ਸਰਦਾਰ ਗੁਰਪ੍ਰਤਾਪ ਸਿੰਘ ਜੀ ਵਡਾਲਾ, ਉਹ ਵੀ ਪਹੁੰਚੇ ਨੇ, ਬੜੇ ਪ੍ਰੇਮ ਵਾਲੇ ਸਾਡੇ, ਸਾਡੇ ਚੀਮਾ ਪ੍ਰਾਪਰਟੀ ਡੀਲਰ ਵਾਲੇ ਸਤਨਾਮ ਸਿੰਘ ਜੀ ਚੀਮਾ, ਹੋਰ ਬੇਅੰਤ ਸੰਗਤਾਂ ਪਹੁੰਚੀਆਂ, ਸਾਰਿਆਂ ਦਾ ਧੰਨਵਾਦ ਹੈ। ਕੋਈ ਆਪਾਂ ਲਾਹਾ ਲੈ ਕੇ ਜਾਈਏ ਸੰਸਾਰ ਤੋਂ, ਇੱਥੋਂ ਖਾਲੀ ਹੱਥੀਂ ਨਾ ਜਾਈਏ। ਸੋ ਆਓ ਸਾਰਿਆਂ ਨੇ 2 ਮਿੰਟ ਸਿਮਰਨ ਕਰਨਾ ਵਾਰੀ ਸਿਰ, ਤੇ ਫਿਰ ਅਸੀਂ ਸਮਾਪਤੀ ਕਰਦੇ ਹਾਂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਕੱਲਿਆਂ ਤੇ ਆਈਦਾ, ਸੱਦਿਆਂ ਤੇ ਜਾਣਾ ਪੈਂਦਾ। ਕੱਲਿਆਂ ਤੇ ਆਈਦਾ, ਸੱਦਿਆਂ ਤੇ ਜਾਣਾ ਪੈਂਦਾ। ਆਪੇ ਹੀ ਕਰਨਾ ਜੀਉ, ਚੱਲ ਆਪੇ ਹੀ ਪਾਈਐ, ਦੇਖੈ ਕੀਤਾ ਆਪਣਾ।
ਦੇਖੈ ਕੀਤਾ ਆਪਣਾ, ਕੱਚੀ ਪੱਕੀ ਮਾਨੀਐ, ਜੋ ਆਇਆ ਸੋ ਚੱਲਸੀ। ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀਐ, ਜਿਸ ਕੇ ਜੀ ਪ੍ਰਾਣ ਹੈ। ਜਿਸ ਕੇ ਜੀ ਪ੍ਰਾਣ ਹੈ, ਸਾਹਿਬ ਨਾਮ ਪਛਾਣੀਐ, ਆਪਣੇ ਹੱਥੀਂ ਆਪਣਾ, ਆਪਣੇ ਹੱਥੀਂ ਆਪਣਾ, ਆਪੇ ਹੀ ਕਾਜ ਵਾਰੀਐ, ਆਪੇ ਹੀ ਕਰਨਾ ਜੀਉ। ਰਾਮ ਕਲੀ ਮਹਲਾ ਤੀਜਾ ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰ।